ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ। ਅੱਜ ਵਾਲਾ ਮੁੱਦਾ ਕੱਲ੍ਹ ਦੇ ਅਖਬਾਰ 'ਚ ਤੁਸੀਂ ਪੜ੍ਹਿਆ ਹੋਵੇਗਾ ਜੋ ਆਇਆ ਸੀ ਕਿ ਪਰਸੋਂ ਸੀਬੀਆਈ ਨੇ ਜਗਦੀਸ਼ ਟਾਈਟਲਰ ਨੂੰ 4 ਘੰਟੇ ਇੰਟਰੋਗੇਟ ਕੀਤਾ ਤੇ ਨਾਲ ਇਹ ਜ਼ਿਆਦਾ ਖਬਰ ਬਾਹਰ ਨਹੀਂ ਆਈ, ਘੱਟ ਆਈ ਆ ਕਿ ਐਸਆਈਟੀ ਨੇ ਸੱਜਣ ਕੁਮਾਰ ਨੂੰ ਵੀ ਇੰਟਰੋਗੇਟ ਕੀਤਾ। ਸੱਜਣ ਕੁਮਾਰ ਨੂੰ ਜਿਹੜਾ ਇੰਟਰੋਗੇਟ ਕੀਤਾ, ਇਹ ਕੇਸ ਹੈ ਗੁਰਚਰਨ ਸਿੰਘ ਨੂੰ ਸੁਲਤਾਨਪੁਰੀ ਇਲਾਕੇ ਦੇ ਵਿੱਚ ਜਿਉਂਦੇ ਨੂੰ ਉਹਨੂੰ ਇੱਕ ਅੱਗ ਲੱਗੀ ਹੋਈ ਟਰੱਕ ਦੇ ਵਿੱਚ ਸੁੱਟ ਦਿੱਤਾ ਸੀ। ਗੁਰਚਰਨ ਸਿੰਘ ਇੱਕ ਜਲਦੇ ਹੋਏ ਟਰੱਕ ਦੇ ਵਿੱਚ ਉਹਨੂੰ ਸੁੱਟ ਦਿੱਤਾ, ਪਰ ਉਹ ਬਚ ਗਿਆ। ਜਾਨ ਤਾਂ ਬਚ ਗਈ, ਪਰ ਉਹ ਪੂਰੀ ਤਰ੍ਹਾਂ ਜਲਿਆ ਹੋਇਆ ਸੀ। 1984 ਤੋਂ ਲੈ ਕੇ ਆ 2009 ਤੱਕ, ਫਰਵਰੀ 2009 ਤੱਕ ਉਹ ਮੰਜੇ ਤੇ ਰਿਹਾ। ਬੁਰੀ ਤਰ੍ਹਾਂ ਉਹਦੀ ਬਾਡੀ ਜਲੀ ਹੋਈ ਸੀ ਤੇ ਉਹ ਉੱਠ ਵੀ ਨਹੀਂ ਸੀ ਸਕਦਾ, ਬੁਰੀ ਤਰ੍ਹਾਂ ਮੰਜੇ ਤੇ ਸੀ। ਤੁਸੀਂ ਇੱਥੇ ਚੰਡੀਗੜ੍ਹ ਤੋਂ ਸ਼ਿਫਟ ਕਰ ਗਿਆ ਸੀ, ਚੰਡੀਗੜ੍ਹ ਤੋਂ ਅੱਗੇ ਜੋ ਕਈਆਂ ਨੇ ਉਹਦੀ ਕੰਡੀਸ਼ਨ ਹਾਲਤ ਦੇਖੀ ਵੀ ਹੋਏਗੀ। ਉਸਨੇ ਲਗਾਤਾਰ ਸੱਜਣ ਕੁਮਾਰ ਦੇ ਖਿਲਾਫ ਬਿਆਨ ਦਿੱਤੇ, ਪਰ ਕੇਸ ਨਹੀਂ ਰਜਿਸਟਰ ਹੋਇਆ। ਉਸਨੇ ਸੱਜਣ ਕੁਮਾਰ ਦੇ ਖਿਲਾਫ ਬਿਆਨ ਸੀਬੀਆਈ ਨੂੰ ਵੀ ਦਿੱਤੇ, ਪਰ ਸੀਬੀਆਈ ਨੇ ਵੀ ਕੇਸ ਰਜਿਸਟਰ ਨਹੀਂ ਕੀਤਾ। ਇਹ 2008 ਵਿੱਚ ਆ। ਉਹ ਵਿਚਾਰਾ 2009 ਦੇ ਵਿੱਚ ਉਹ ਚੜ੍ਹਾਈ ਕਰ ਗਏ, ਅਕਾਲ ਚਲਾਣਾ ਕਰਕੇ। ਦੋ, ਉਸ ਤੋਂ ਮਗਰੋਂ ਹੁਣ ਐਸਆਈਟੀ ਨੇ ਉਹ ਕੇਸ ਰੀਓਪਨ ਕੀਤਾ ਹੈ ਤੇ ਉਸ ਦੇ ਵਿੱਚ ਹੁਣ ਇਨਵੈਸਟੀਗੇਸ਼ਨ ਇਹਨਾਂ ਨੇ ਜਾ ਕੇ ਸ਼ੁਰੂ ਕੀਤੀ ਹੈ, ਜੋ ਸੱਜਣ ਕੁਮਾਰ ਨੂੰ ਇਹਨਾਂ ਨੇ ਬੁਲਾ ਕੇ ਉਸ ਨੂੰ ਇੰਟਰੋਗੇਟ ਕੀਤਾ। ਇਸ ਤੋਂ ਇਲਾਵਾ ਸੱਜਣ ਕੁਮਾਰ ਦੇ ਖਿਲਾਫ ਤੇ ਨਾਲ ਜਗਦੀਸ਼ ਟਾਈਟਲਰ ਦੋਨੋਂ ਹੀ ਮੁਲਜ਼ਮ ਨੇ। ਇੱਕ ਹੋਰ FIR ਆ, FIR 65 of 94, ਇਸ FIR ਨੂੰ 4/9/1995 ਦੇ ਵਿੱਚ ਅਨਟ੍ਰੇਸਡ ਡਿਕਲੇਅਰ ਕਰਕੇ ਕੇਸ ਨੂੰ ਬੰਦ ਕਰਤਾ ਸੀ, ਪਰ ਕੋਰਟ ਨੇ ਉਹ ਪੁਲਿਸ ਦੀ ਰਿਪੋਰਟ ਰਿਜੈਕਟ ਕਰਤੀ ਤੇ 21/8/1999 ਨੂੰ ਕੋਰਟ ਨੇ ਫਰਦਰ ਇਨਵੈਸਟੀਗੇਸ਼ਨ ਦੇ ਆਰਡਰ ਦਿੱਤੇ। ਉਹ ਕੇਸ SIT ਦੇ ਕੋਲੇ ਪਿਆ। SIT ਨੇ ਉਸ ਕੇਸ ਨੂੰ ਟੱਚ ਤੱਕ ਵੀ ਨਹੀਂ ਕੀਤਾ, ਅਜੇ ਤੱਕ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਤੀਸਰਾ, ਜੋ CBI ਨੇ ਜਗਦੀਸ਼ ਟਾਈਟਲਰ ਨੂੰ 4 ਘੰਟੇ ਵਾਸਤੇ ਇੰਟਰੋਗੇਟ ਕੀਤਾ, ਇਹ ਕੇਸ ਆ ਪੁਲਬੰਗਸ਼ ਗੁਰਦੁਆਰੇ ਦਾ। ਪੁਲਬੰਗਸ਼ ਗੁਰਦੁਆਰਾ, ਉੱਥੇ ਤਿੰਨ ਸਿੱਖਾਂ ਨੂੰ ਜਿਉਂਦੇ ਜਲਾਤਾ ਸੀ, ਗੁਰਚਰਨ ਸਿੰਘ, ਸੰਤੋਖ ਸਿੰਘ ਤੇ ਬਾਦਲ ਸਿੰਘ, ਤੇ ਨਾਲੇ ਗੁਰਦੁਆਰੇ ਨੂੰ ਅੱਗ ਲਾਈ ਸੀ। ਉਸ ਦੇ ਵਿੱਚ ਤਿੰਨ ਵਾਰੀ CBI closure report file ਕਰ ਚੁੱਕੀ ਹੈ। ਪਹਿਲ ਇੱਕ ਵਾਰੀ ਕੀਤੀ 2007 ਵਿੱਚ, ਉਹ ਅਸੀਂ ਰਿਜੈਕਟ ਕਰਾਈ ਕੋਰਟ ਤੋਂ। ਦੂਜੀ ਵਾਰੀ ਕੀਤੀ 2009 ਚ, ਉਹ ਅਸੀਂ ਦੂਜੀ ਵਾਰੀ ਰਿਜੈਕਟ ਕਰਾਈ ਕੋਰਟ ਤੋਂ। ਤੀਜੀ ਵਾਰੀ ਆ ਮੋਦੀ ਦੀ ਸਰਕਾਰ 'ਚ, ਜਿਹਦੇ 'ਚ ਬਾਦਲ ਭਾਈਵਾਲ ਨੇ ਔਰ ਹਰਸਿਮਰਤ ਕੌਰ ਬਾਦਲ ਮਿਨਿਸਟਰ ਆ, ਇਹਨਾਂ ਨੇ ਦਸੰਬਰ 2014 ਦੇ ਵਿੱਚ ਤੀਜੀ ਵਾਰੀ ਕਲੀਨ ਚਿੱਟ ਦਿੱਤੀ ਤੇ ਉਹ ਕਲੀਨ ਚਿੱਟ ਸਾਨੂੰ ਇੱਕ ਸਾਲ ਲੱਗ ਗਿਆ ਉਹ ਕਲੀਨ ਚਿੱਟ ਨੂੰ ਰਿਜੈਕਟ ਕਰਾਉਂਦੇ ਹੋਏ। ਉਹ ਰਿਜੈਕਟ 4 ਦਸੰਬਰ 2015 ਨੂੰ ਕੋਰਟ ਨੇ ਆਰਡਰ ਕੀਤਾ, CBI ਦੇ ਉੱਤੇ ਡਾਂਟ ਲਗਾਈ, ਕਲੀਨ ਚਿੱਟ ਰਿਜੈਕਟ ਕਰਕੇ ਕੋਰਟ ਨੇ ਕਿਹਾ ਕਿ ਵਾਰੀ-ਵਾਰੀ ਕਲੀਨ ਚਿੱਟ ਦੇ ਰਹੇ ਆ, ਇਸ ਕਰਕੇ ਹੁਣ ਕੋਰਟ ਮੋਨੀਟਰ ਕਰੇਗੀ, ਕੋਰਟ ਇਸ ਨੂੰ ਮੋਨੀਟਰ ਕਰੇਗੀ ਔਰ CBI ਨੂੰ ਡਾਇਰੈਕਟ ਕੀਤਾ ਕਿ 2 ਮਹੀਨੇ ਦੇ ਅੰਦਰ ਅੰਦਰ ਨਾਲੇ ਤਾਂ ਇਹ ਤਿੰਨ ਕਤਲਾਂ ਦਾ ਮਾਮਲਾ, ਨਾਲੇ ਜੋ ਐਲੀਗੇਸ਼ਨ ਆਇਆ ਕਿ ਜਗਦੀਸ਼ ਟਾਈਟਲਰ ਨੇ ਗਵਾਹਾਂ ਨੂੰ ਡਰਾਇਆ ਧਮਕਾਇਆ, ਗਵਾਹਾਂ ਨੂੰ ਇਨਫਲੂਐਂਸ ਕੀਤਾ, ਨਾਲੇ ਜੋ ਐਲੀਗੇਸ਼ਨ ਆਇਆ ਕਿ 5 ਕਰੋੜ ਰੁਪਈਆ ਇਹਨੇ ਹਵਾਲੇ ਰਾਹੀਂ ਕੈਨੇਡਾ ਭੇਜਿਆ ਤੇ ਕੈਨੇਡਾ ਦੇ ਵਿੱਚੋਂ ਉੱਥੇ ਕੈਨੇਡੀਅਨ ਬੈਂਕ ਨੇ ਫ੍ਰੀਜ਼ ਕਰ ਲਿਆ, ਇਹਨੇ ਝੂਠੇ ਐਫੀਡੇਵਿਟ ਭੇਜ ਕੇ ਉਹਨੂੰ ਡੀਫ੍ਰੀਜ਼ ਕਰਾਇਆ, ਵੀ ਇਹ ਸਾਰੇ ਦੇ ਉੱਤੇ ਇਨਵੈਸਟੀਗੇਟ ਕਰਕੇ ਐਕਸ਼ਨ ਲਿਆ ਜਾਵੇ। ਪਰ ਉਹ 2 ਮਹੀਨੇ ਦੇ ਸਾਲ ਨਿਕਲ ਗਿਆ, ਅਜੇ ਤੱਕ CBI ਨੇ ਉਸ ਨੂੰ ਟੱਚ ਤੱਕ ਵੀ ਨਹੀਂ ਕੀਤਾ ਸੀ। ਆ ਹੁਣ ਜਾ ਕੇ ਸੀਬੀਆਈ ਨੇ ਉਹਨੂੰ ਪਰਸੋਂ ਪਹਿਲੀ ਵਾਰੀ ਬੁਲਾਇਆ 4 ਘੰਟੇ ਇੰਟਰੋਗੇਟ ਕਰਨ ਦੇ ਵਾਸਤੇ। ਦੇਖੋ, ਇਹਨਾਂ ਦੇ ਜੋ ਜੁਰਮ ਆ, ਇੰਨੇ ਸੰਗੀਨ ਜੁਰਮ ਨੇ, ਇੱਥੇ ਕਸਟੋਡੀਅਲ ਇੰਟਰੋਗੇਸ਼ਨ ਬਹੁਤ ਜ਼ਰੂਰੀ ਆ। ਜੇਕਰ ਇੱਥੇ ਇਹਦੀ ਜਗ੍ਹਾ ਤੇ ਕੋਈ ਜਗਦੀਸ਼ ਸ਼ਰਮਾ ਹੁੰਦਾ ਜਾਂ ਕੋਈ ਸੱਜਣ ਸਿੰਘ ਹੁੰਦਾ, ਇੰਨੇ ਵੱਡੇ ਇਲਜ਼ਾਮ ਉਹਨਾਂ ਤੇ ਹੁੰਦੇ ਤਾਂ ਇਹਨਾਂ ਨੇ ਕਦੋਂ ਦੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਹੁੰਦਾ, ਕਿਉਂਕਿ ਜਗਦੀਸ਼ ਟਾਈਟਲਰ ਆ ਤੇ ਉਹ ਸੱਜਣ ਕੁਮਾਰ ਆ, ਜੋ ਕਾਂਗਰਸ ਦੇ ਇੱਕ ਬੜੇ ਪਾਵਰਫੁਲ ਲੀਡਰ ਨੇ। ਇਸ ਕਰਕੇ ਪਹਿਲਾਂ ਉਹਨਾਂ ਨੂੰ ਕਾਂਗਰਸ ਵਿੱਚ ਤੇ ਹੁਣ ਇਹ ਜਿਹੜੀ ਸਾਂਠ ਗਾਂਠ ਹੋਈ ਆ ਕਾਂਗਰਸ ਦੀ ਤੇ ਅਕਾਲੀ ਦਲ ਤੇ ਭਾਜਪਾ ਦੀ, ਉਸ ਸਾਂਠ ਗਾਂਠ ਦੇ ਅੰਡਰ ਹੁਣ ਇਹਨਾਂ ਨੂੰ ਇਹ ਬਾਦਲ ਤੇ ਮੋਦੀ ਦੀ ਸਰਕਾਰ ਬਚਾ ਰਹੀ ਆ। ਜੇ ਸੱਜਣ ਕੁਮਾਰ ਨੂੰ ਵਾਪਸ ਭੇਜਣ ਦਾ ਮਤਲਬ ਹੀ ਨਹੀਂ ਸੀ। ਐਡਾ ਵੱਡਾ ਸੰਗੀਨ ਜੁਰਮ, ਉਹ ਗੁਰਚਰਨ ਸਿੰਘ ਨੇ 25 ਸਾਲ ਮੰਜੇ ਤੇ ਬਿਤਾਇਆ ਤੇ 25 ਸਾਲ ਮੰਜੇ ਤੇ ਬਿਤਾਏ ਸੱਜਣ ਕੁਮਾਰ, ਉਹ ਆਪਣੀਆਂ ਉੱਚੀਆਂ ਉੱਚੀਆਂ ਪਦਵੀਆਂ ਮਾਣਦਾ ਰਿਹਾ। ਜਗਦੀਸ਼ ਟਾਈਟਲਰ, ਜਿਸ ਦਾ ਇੰਨਾ ਸੀਰੀਅਸ ਜੁਰਮ ਆ ਕਿ ਉਸਨੇ ਗਵਾਹਾਂ ਨੂੰ ਡਰਾਇਆ ਧਮਕਾਇਆ, ਉਸ ਨੂੰ ਵੀ ਛੱਡਣ ਦਾ ਮਤਲਬ ਹੀ ਨਹੀਂ ਸੀ, ਉਸ ਨੂੰ ਵੀ ਇਮੀਡੀਏਟਲੀ ਗ੍ਰਿਫਤਾਰ ਕਰਨਾ ਚਾਹੀਦਾ ਸੀ, ਪਰ ਇਹ ਸਰਕਾਰ ਚਾਹੁੰਦੀ ਨਹੀਂ ਹੈ। ਇਹ ਐਸਆਈਟੀ ਜੋ ਸਰਕਾਰ ਨੇ 12 ਫਰਵਰੀ ਕੇਜਰੀਵਾਲ ਨੇ ਆਪਣੇ 49 ਦਿਨ ਦੀ ਸਰਕਾਰ ਵਿੱਚ ਐਸਆਈਟੀ ਬਣਾਈ ਸੀ। ਉਹ ਐਸਆਈਟੀ ਜਦੋਂ ਕੇਜਰੀਵਾਲ ਨੇ ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਸੈਂਟਰ ਸਰਕਾਰ ਨੇ ਉਹਨੂੰ ਠੱਪ ਕਰ ਦਿੱਤਾ, ਬੰਦ ਕਰ ਦਿੱਤਾ। ਜਦੋਂ ਕੇਜਰੀਵਾਲ ਦੇ 2015 ਚ 10 ਫਰਵਰੀ ਨੂੰ ਇਲੈਕਸ਼ਨ ਜਿੱਤ ਲਏ ਤੇ ਜਦੋਂ 14 ਫਰਵਰੀ ਨੂੰ ਉਹਨਾਂ ਨੇ ਸਹੁੰ ਚੁੱਕਣੀ ਸੀ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ 2 ਦਿਨ ਦੇ ਅੰਦਰ ਅੰਦਰ ਮੈਂ ਇਹ ਐਸਆਈਟੀ ਫਿਰ ਕਨਸਟੀਟਿਊਟ ਕਰਕੇ ਇਹਦੀ ਕੰਮ ਸ਼ੁਰੂ ਕਰੂੰਗਾ। 12 ਫਰਵਰੀ ਨੂੰ ਸੈਂਟਰ ਸਰਕਾਰ ਨੇ ਐਸਆਈਟੀ ਬਣਾਈ, 12 ਫਰਵਰੀ 2015, ਤੇ ਉਹਨਾਂ ਨੂੰ ਕਿਹਾ ਕਿ 6 ਮਹੀਨੇ ਦੇ ਵਿੱਚ ਵਿੱਚ ਇਹ 237 ਕੇਸ ਜਿਹੜੇ ਕਿ ਪੁਲਿਸ ਨੇ ਖੁਦ ਬੰਦ ਕਰਤੇ, ਇਹਨਾਂ ਕੇਸਾਂ ਨੂੰ ਰੀਓਪਨ ਕਰਕੇ, ਰੀਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਉੱਤੇ ਕੰਪਲੀਟ ਐਕਸ਼ਨ ਲਿਆ ਜਾਵੇ। 6 ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਕੰਪਲੀਟ ਐਕਸ਼ਨ ਲੈਣਾ ਸੀ। ਉਸ ਨੂੰ ਅੱਜ 1.75 ਸਾਲ ਹੋ ਗਏ ਆ।
1.75 ਸਾਲ ਦੇ ਵਿੱਚ ਕੋਈ ਵੀ ਐਕਸ਼ਨ ਉਸ ਦੇ ਵਿੱਚ ਨਹੀਂ ਲਿਆ ਗਿਆ। ਹੁਣ ਆ ਕੇ ਸ਼ੁਰੂਆਤ ਕਰਨ ਲੱਗੇ ਆ। ਇਹ ਜੋ ਅਕਾਲੀ ਦਲ ਤੇ ਜੋ ਬਾਦਲ, ਇਹ 30 ਸਾਲ ਇਹਨਾਂ ਨੇ ਮੁੱਦਾ ਵਰਤਿਆ ਇਲੈਕਸ਼ਨ ਦੇ ਵਿੱਚ। ਭਾਜਪਾ ਨੇ ਵੀ ਪੂਰੇ 30 ਸਾਲ ਹਰ ਮੈਨੀਫੈਸਟੋ 'ਚ ਕਿਹਾ ਕਿ 84 ਦੇ ਕਾਤਲਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਜਦੋਂ ਇਹ ਖੁਦ ਪਾਵਰ ਵਿੱਚ ਆ ਗਏ ਤਾਂ ਆ ਕੇ ਇਹਨਾਂ ਨੇ ਉਹਨਾਂ ਨਾਲ ਆਂਟ ਕਰ ਲਈ, ਐਕਸ਼ਨ ਨਹੀਂ ਲੈ ਰਹੇ। ਇਹੋ ਅੱਜ ਇਹਨਾਂ ਦੀ ਸਰਕਾਰ ਨੂੰ ਆਏ ਹੋਏ 2.5 ਸਾਲ ਤੋਂ ਉੱਪਰ ਹੋ ਗਿਆ, ਇਹ ਟਾਈਟਲਰ ਸੱਜਣ ਕੁਮਾਰ ਨੂੰ ਗ੍ਰਿਫਤਾਰ ਨਹੀਂ ਕਰ ਸਕੇ। ਇਹ ਐਸਆਈਟੀ ਦਿੱਲੀ ਸਰਕਾਰ ਦੇ ਹਵਾਲੇ ਕਰ ਦੇਣ, ਐਸਆਈਟੀ ਦਿੱਲੀ ਸਰਕਾਰ ਦੇ ਹਵਾਲੇ ਕਰ ਦੇਣ ਤੇ ਦਿੱਲੀ ਸਰਕਾਰ ਪਹਿਲਾਂ ਆਲਰੇਡੀ ਕਹਿ ਚੁੱਕੀ ਆ ਕਿ 2 ਹਫ਼ਤੇ ਦੇ ਵਿੱਚ ਵਿੱਚ ਇਹ ਦਰਿੰਦੇ ਜੇਲ੍ਹ ਵਿੱਚ ਹੋਣਗੇ। ਜਾਂ ਤਾਂ ਇਹ ਇਮੀਡੀਏਟਲੀ ਇਹਨਾਂ ਦੋਨਾਂ ਦਰਿੰਦਿਆਂ ਨੂੰ ਗ੍ਰਿਫਤਾਰ ਕਰਨ, ਜੇ ਨਹੀਂ ਕਰ ਸਕਦੇ ਤਾਂ ਇਹ ਐਸਆਈਟੀ ਦਿੱਲੀ ਸਰਕਾਰ ਦਾ ਕੰਟਰੋਲ ਦੇ ਦੇਣ। ਇਹ ਪਹਿਲਾਂ ਕੇਜਰੀਵਾਲ ਜੀ ਕਹਿ ਚੁੱਕੇ ਆ ਕਿ ਜਿਸ ਦਿਨ ਸਾਨੂੰ ਕੰਟਰੋਲ ਦਿੱਤਾ, 2 ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਜੇਲ੍ਹਾਂ 'ਚ ਪਾਵਾਂਗੇ। ਇਸ ਤੋਂ ਵੱਡਾ ਸਬੂਤ ਹੋ ਨਹੀਂ ਸਕਦਾ। ਇਹਨਾਂ ਦੇ ਆਪਸ ਦੇ ਵਿੱਚ ਜੋ ਇਹਨਾਂ ਦਾ ਗੱਠਜੋੜ ਹੋਇਆ ਉਹਦਾ। ਮੋਦੀ ਤੇ ਬਾਦਲ ਨੂੰ ਕੀ ਇਸ ਦੇ ਵਿੱਚ ਤਕਲੀਫ ਹੋ ਸਕਦੀ ਆ ਕਿ ਐਸਆਈਟੀ ਦਿੱਲੀ ਦੇ ਚੀਫ ਮਿਨਿਸਟਰ ਦੇ ਥੱਲੇ ਚਲੇ ਜਾਵੇ? ਉਹਨਾਂ ਨੇ ਬਣਾਈ ਸੀ ਪਹਿਲਾਂ। ਸਿਰਫ ਇਹ ਕਿ ਜੇ ਐਸਆਈਟੀ ਕੇਜਰੀਵਾਲ ਦੇ ਅੰਡਰ ਚਲੀ ਗਈ ਤਾਂ ਇਹਨਾਂ ਕੇਸਾਂ ਤੇ ਐਕਸ਼ਨ ਲੈ ਲਿਆ ਜਾਏਗਾ ਔਰ ਇਹ ਮੁਲਜ਼ਮਾਂ ਨੂੰ ਅੰਦਰ ਕਰ ਦਿੱਤਾ ਜਾਏਗਾ। ਉਹਨਾਂ ਨੂੰ ਬਚਾਉਣ ਦੇ ਵਾਸਤੇ ਇਹ ਅੱਜ ਬਾਦਲ ਕੇ ਤੇ ਇਹ ਭਾਜਪਾ ਵਾਲੇ ਇਹ ਐਸਆਈਟੀ ਦਾ ਕੰਟਰੋਲ ਇਹ ਕੇਜਰੀਵਾਲ ਸਰਕਾਰ ਨੂੰ ਨਹੀਂ ਦੇ ਰਹੇ।
ਅਸੀਂ ਇਹ ਹੁਣ ਇਹਨਾਂ ਤੋਂ ਡਿਮਾਂਡ ਕਰਦੇ ਹਾਂ ਕਿ ਇਹਨਾਂ ਨੂੰ, ਦਰਿੰਦਿਆਂ ਨੂੰ ਫੌਰਨ ਗ੍ਰਿਫਤਾਰ ਕੀਤਾ ਜਾਵੇ। ਜੇ ਤੁਸੀਂ ਨਹੀਂ ਕਰ ਸਕਦੇ ਤਾਂ ਐਸਆਈਟੀ ਦਾ ਕੰਟਰੋਲ ਦਿੱਲੀ ਸਰਕਾਰ ਨੂੰ ਦਿੱਤਾ ਜਾਵੇ। ਕੱਲ੍ਹ ਹੀ ਸੁਖਬੀਰ ਬਾਦਲ ਨੇ ਕਿਹਾ, ਕੱਲ੍ਹ ਦੇ ਅਖਬਾਰਾਂ ਵਿੱਚ ਸੀਗਾ ਕਿ 1984 ਦੇ ਵਾਸਤੇ ਅਸੀਂ ਕਾਂਗਰਸ ਨੂੰ ਮਾਫ ਨਹੀਂ ਕਰ ਸਕਦੇ। ਇਹ ਗੱਲ ਇਹ ਯਾਦ ਰੱਖਣ, ਜਿਵੇਂ ਅੱਜ ਇਹ ਦਰਿੰਦਿਆਂ ਦਾ ਸਾਥ ਦਿੰਦੇ ਆ ਨਾ, ਤਾਂ ਪੰਜਾਬ ਦੇ ਲੋਕ ਇਹਨਾਂ ਨੂੰ ਵੀ ਮਾਫ ਨਹੀਂ ਕਰਨਗੇ। ਅੱਜ ਦਾ ਮੁੱਦਾ।
ਮੈਂ ਇੰਨਾ ਹੀ ਐਡ ਕਰਨਾ ਚਾਹੁੰਦਾ ਕਿ ਇਹ ਜਿਹੜੀ ਦੋਗਲੀ ਨੀਤੀ ਆ ਇਸ ਸਰਕਾਰ ਦੀ ਔਰ ਇਸ ਤੋਂ ਪਹਿਲੀਆਂ ਸਰਕਾਰਾਂ ਦੀ, ਉਹ ਬੜੀ ਕਲੀਅਰ ਹੈ, ਕਿਉਂਕਿ ਹੁਣ ਤੱਕ ਜਦੋਂ ਵੀ ਕੋਈ ਇਹੋ ਜਿਹਾ ਸੰਗੀਨ ਜੁਰਮ ਹੋਵੇ, ਉਦੋਂ ਕਦੀ ਹੋਇਆ ਵਾ ਵੀ ਤੁਸੀਂ ਸਿਰਫ ਅਗਲੇ ਨੂੰ ਪੁੱਛਗਿੱਛ ਕਰਕੇ, ਇੰਟਰੋਗੇਟ ਕਰਕੇ ਉਹਨੂੰ ਅਰੈਸਟ ਨਾ ਕਰੋ? ਪੰਜਾਬ ਦੇ ਵਿੱਚ ਮਲੇਰਕੋਟਲੇ 'ਚ ਜਿਹੜਾ ਪਵਿੱਤਰ ਕੁਰਾਨ ਸ਼ਰੀਫ ਦਾ ਜਿਹੜਾ ਮਸਲਾ ਬੇਅਦਬੀ ਹੋਈ ਸੀ, ਉਹਦੇ 'ਚ ਸਿਰਫ ਸ਼ੱਕ ਦੇ ਆਧਾਰ ਦੇ ਉੱਤੇ ਸਾਡੇ ਐਮਐਲਏ ਨੂੰ ਅਰੈਸਟ ਕਰ ਲਿਆ ਗਿਆ ਔਰ ਬਾਅਦ 'ਚ ਪਤਾ ਲੱਗਾ ਕਿ ਉਹ ਬਿਲਕੁਲ ਉਹ ਜਿਹੜਾ ਸ਼ੱਕ ਸੀਗਾ ਉਹ ਗਲਤ ਸੀ ਔਰ ਉਹ ਫਸਾਇਆ ਗਿਆ ਸੀ ਔਰ ਜਿਹੜੇ ਬੰਦੇ ਨੇ ਸਟੇਟਮੈਂਟ ਦਿੱਤੀ ਸੀ ਔਰ ਜਿਹਦੀ ਸਟੇਟਮੈਂਟ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ, ਉਹ ਸਟੇਟਮੈਂਟ ਹੀ ਗਲਤ ਸੀ। ਸੋ ਉਸ ਕੇਸ ਦੇ ਵਿੱਚ ਤੇ ਤੁਸੀਂ ਕਿਸੇ ਦੂਜੀ ਪਾਰਟੀ ਦੇ ਐਮਐਲਏ ਨੂੰ ਅਰੈਸਟ ਕਰ ਲੈਂਦੇ ਜੀ ਔਰ ਇੱਥੇ ਤੁਸੀਂ ਉਹ ਬੰਦੇ ਨੂੰ ਸਿਰਫ ਪੁੱਛਗਿੱਛ ਕਰਕੇ, ਇੰਟਰੋਗੇਟ ਕਰਕੇ ਉਹਨੂੰ ਅਰੈਸਟ ਤੱਕ ਨਹੀਂ ਪਾਉਂਦੇ। ਔਰ ਇੰਨਾ ਸੰਗੀਨ ਜੁਰਮ ਆ ਕਿ ਜਦੋਂ ਤੱਕ ਉਹ ਸੱਜਣ ਜਿਹੜਾ ਸੀਗਾ, ਜਿਹਨੂੰ ਸਾੜਿਆ ਗਿਆ ਸੀ, ਉਹ ਜਿੰਦਾ ਸੀ, ਉਦੋਂ ਤੱਕ ਤੇ ਕਿਸੇ ਨੇ ਇੰਟਰੋਗੇਟ, ਕਿਸੇ ਨੇ ਨਾਲ ਇਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਔਰ ਹੁਣ ਵੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਜੇ ਤੁਸੀਂ, ਬਿਨਾਂ ਕਸਟੋਡੀਅਲ ਇੰਟਰੋਗੇਸ਼ਨ ਦੇ ਤੁਸੀਂ ਕਰ ਰਹੇ ਜੇ। ਦੂਜਾ, ਜਿਵੇਂ ਫੂਲਕਾ ਸਾਹਿਬ ਨੇ ਕਿਹਾ ਕਿ ਜਿਹੜਾ ਦਿੱਲੀ ਤੇ ਜੋ ਵਾਕਿਆ ਹੋਇਆ, ਕਾਜ਼ ਆਫ ਐਕਸ਼ਨ ਦਿੱਲੀ 'ਚ ਬਣਦਾ, ਸੋ ਐਸਆਈਟੀ ਜਿਹੜੀ ਆ ਉਹ ਦਿੱਲੀ ਸਰਕਾਰ ਦੇ ਹੇਠ ਹੀ ਹੋਣੀ ਚਾਹੀਦੀ ਆ ਔਰ ਡਿਕਲੇਅਰ ਵੀ ਪਹਿਲਾਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਕਿਹਾ ਸੀ, ਅਨਾਉਂਸ ਵੀ ਉਹਨਾਂ ਕੀਤਾ ਸੀ, ਬਣਾਈ ਵੀ ਉਹਨਾਂ ਸੀ।
ਬਣਾਈ ਵੀ ਦਿੱਲੀ ਸਰਕਾਰ ਨੇ।
ਸੋ ਕਾਜ਼ ਆਫ ਐਕਸ਼ਨ ਜੇ ਉੱਥੇ ਹੁੰਦਾ ਤੇ ਦਿੱਲੀ ਸਰਕਾਰ ਹੀ ਇਹਦੀ ਐਸਆਈਟੀ ਜਿਹੜੀ ਆ ਉਹਦੇ ਹੇਠ ਹੋਣੀ ਚਾਹੀਦੀ ਹੈ।
ਛਾਬੜਾ ਜੀ।
ਬਿਲਕੁਲ ਇਹ ਗੱਲ ਵਾਜਬ ਹੈ ਵੀ ਜੇ ਦਿੱਲੀ ਦੇ ਵਿੱਚ ਇੱਕ ਵਾਰਦਾਤ ਹੋਈ ਹੈ ਤਾਂ ਉਹਦਾ ਇਨਵੈਸਟੀਗੇਸ਼ਨ ਦਾ ਰਾਈਟ ਵੀ ਦਿੱਲੀ ਸਰਕਾਰ ਕੋਲ ਹੋਣਾ ਚਾਹੀਦਾ ਹੈ। ਪਰ ਇਹਨਾਂ ਨੇ ਦਰਿੰਦਿਆਂ ਨੂੰ ਬਚਾਉਣ ਲਈ, ਉਹਨਾਂ ਨੂੰ ਜਿਹੜਾ ਹੈਗਾ ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਹੈਗਾ ਬਾਹਰ ਕੱਢਣ ਲਈ ਸਾਜ਼ਿਸ਼ ਦੇ ਤਹਿਤ ਜਿਹੜੀ ਹੈਗੀ ਆ ਕੇਂਦਰ ਨੇ ਐਸਆਈਟੀ ਆਪਣੇ ਹੱਥ 'ਚ ਲੈ ਲਈ, ਤਾਂ ਜੋ ਇਹਨਾਂ ਨੂੰ ਜਿਹੜਾ ਹੈਗਾ ਕਲੀਨ ਚਿੱਟ ਦੇ ਕੇ ਜਿਹੜਾ ਬਹੁਤ ਘਿਨਾਉਣਾ ਖੇਲ ਚੱਲ ਰਿਹਾ। ਕਦੇ ਕਾਂਗਰਸ ਕਲੀਨ ਚਿੱਟ ਦੇ ਦਿੰਦੀ ਹੈ, ਕਦੇ ਸੀਬੀਆਈ ਕਲੀਨ ਚਿੱਟ ਦੇ ਦਿੰਦੀ ਹੈ, ਕਦੇ ਹੁਣ ਐਸਆਈਟੀ ਕਲੀਨ ਚਿੱਟ ਦੇ ਦਿੰਦੀ ਹੈ, ਅਮਰਿੰਦਰ ਸਿੰਘ ਕਦੇ ਕਲੀਨ ਚਿੱਟ ਦੇ ਦਿੰਦਾ।
ਅਮਰਿੰਦਰ
ਉਹ ਕਲੀਨ ਚਿੱਟ ਦੇ ਖੇਡ ਦੇ ਵਿੱਚ ਜਿਹੜਾ ਹੈਗਾ ਉਲਝਾ ਕੇ ਰੱਖਿਆ ਹੋਇਆ ਸਾਰਾ। ਅੱਜ ਸਾਰਾ ਪੰਜਾਬ ਇਸ ਗੱਲ ਦੀ ਮੰਗ ਕਰ ਰਿਹਾ ਹੈ ਕਿ ਜਿਹੜੇ ਦਰਿੰਦਗੀ ਜਿਹੜੀ ਇਹਨਾਂ ਨੇ 84 ਦੇ ਕਤਲੇਆਮ 'ਚ ਕੀਤੀ ਹੈ, ਇੱਕ ਜੇ ਛੋਟਾ ਜਿਹਾ ਕਤਲ ਵੀ ਹੋ ਜਾਂਦਾ ਕਿਸੇ ਪਿੰਡ ਦੇ ਵਿੱਚ, ਸਾਰੇ ਪਿੰਡ ਦੇ ਜਿਹੜੇ ਹੈਗੇ ਆ ਸ਼ੱਕ ਦੇ ਆਧਾਰ ਦੇ ਉੱਪਰ ਕਾਰਵਾਈ ਕੀਤੀ ਜਾਵੇ। Thank you.
ਕੋਈ ਸਵਾਲ ਹੋਵੇ ਜੀ?
ਸਵਾਲ ਪੰਜਾਬ ਦਾ ਦੱਸੋ।
ਅੱਛਾ ਫੂਲਕਾ ਸਾਹਿਬ।
ਨਹੀਂ, ਪਹਿਲਾਂ ਇਹ ਮੁੱਦੇ ਤੇ ਆਪਾਂ ਗੱਲ ਕਰ ਲਈਏ।
ਇੰਨਾ ਸੀਰੀਅਸ ਇਸ਼ੂ ਹੈ।
ਇਹ ਤਾਂ ਲਗਭਗ
ਇੱਕ ਫੂਲਕਾ ਸਾਹਿਬ, ਤੁਸੀਂ ਜਿਹੜੀ ਕੰਪਲੇਂਟ ਕੀਤੀ ਆ ਭਗਵੰਤ ਮਾਨ ਹੋਣਾਂ ਦੀ, ਉਹਦੇ ਤੇ ਕੋਈ ਐਕਸ਼ਨ ਹੋਇਆ?
ਨਹੀਂ, ਕੋਈ ਕੰਪਲੇਂਟ ਨਹੀਂ।
ਨਹੀਂ, ਖਬਰ ਆ ਰਹੀ ਨਾ ਕਿ ਤੁਸੀਂ ਕੰਪਲੇਂਟ
ਸਰਾਸਰ ਝੂਠਾ ਆ। ਜਦੋਂ ਉਹਨੇ ਚਲਾਈ ਆ, ਜਿਸ ਟਾਈਮ ਦੇ ਉੱਤੇ ਮੈਂ ਤੁਹਾਨੂੰ ਆ ਦਿਖਾ ਰਿਹਾ ਹੁਣੇ, ਮਤਲਬ ਕਿ ਇਹ ਜਰਨਲਿਸਟ ਐਥਿਕਸ ਦੇ ਅਗੇਂਸਟ ਆ ਜੋ ਇਹ ਇੱਥੇ ਹੋਇਆ। ਕੱਲ ਰਾਤੀ ਜਦੋਂ ਮੈਨੂੰ ਪਤਾ ਚੱਲਿਆ ਕਿ ਇਸ ਤਰ੍ਹਾਂ ਦੀ ਕੋਈ ਨਿਊਜ਼ ਚਲਾਈ ਜਾ ਰਹੀ ਆ, ਕੱਲ ਰਾਤ ਨੂੰ 7:39 ਦੇ ਉੱਤੇ ਮੇਰਾ ਇਹ ਮੈਸੇਜ ਯਾਦਵਿੰਦਰ ਨੂੰ, ਜਿਨ੍ਹਾਂ ਨੇ ਨਿਊਜ਼ ਚਲਾਈ ਆ, ਉਹਨਾਂ ਨੂੰ, "Your news is absolutely wrong. I didn't do any complaint at all and neither I care about any opposition." ਇਸ ਤੋਂ ਬਾਅਦ ਆ ਰਾਤ 8:18 ਤੇ ਇਹ ਮੇਰਾ ਫੇਸਬੁੱਕ ਦੇ ਉੱਪਰ ਮੈਂ ਆਪਣੀ ਪੋਸਟ ਪਾਈ ਆ, ਉਹ ਮੈਂ ਪੜ੍ਹ ਕੇ ਸੁਣਾਉਣਾ। ਕੁਝ ਮੀਡੀਆ ਹਾਊਸ ਇਹ ਝੂਠੀ ਖਬਰ ਚਲਾ ਰਹੇ ਹੈ ਕਿ ਮੇਰੇ ਭਗਵੰਤ ਮਾਨ ਦਰਮਿਆਨ ਕੋਈ ਮਨ ਮੁਟਾਵਾ ਚੱਲ ਰਿਹਾ ਹੈ ਤੇ ਭਗਵੰਤ ਮਾਨ ਦੀ ਸ਼ਿਕਾਇਤ ਕੀਤੀ ਹੈ। ਭਰਾਵੋ, ਇਦਾਂ ਦਾ ਕੁਝ ਨਹੀਂ ਹੈ ਤੇ ਨਾ ਹੀ ਮੈਨੂੰ ਭਗਵੰਤ ਮਾਨ ਤੋਂ ਕੋਈ ਸ਼ਿਕਾਇਤ ਹੈ। ਮੈਂ ਤੇ ਭਗਵੰਤ ਮਾਨ ਅੱਜ ਸਾਰਾ ਦਿਨ ਇਕੱਠੇ ਇੱਕੋ ਗੱਡੀ ਨਾਲ ਰਹੇ ਰਹੇ ਆ ਤੇ ਇਕੱਠੇ ਖਾਣਾ ਖਾਧਾ ਹੈ। ਦਰਅਸਲ ਇਹ ਹੈ ਕਿ ਅਕਾਲੀ ਕਾਂਗਰਸ ਸਾਨੂੰ ਦੋਵਾਂ ਨੂੰ ਇਕੱਠੇ ਦੇਖ ਕੇ ਬਰਦਾਸ਼ਤ ਨਹੀਂ ਕਰ ਪਾਉਂਦੇ। ਅਸੀਂ ਝੂਠ ਦੀ ਬੁਨਿਆਦ ਤੇ ਕੀਤੇ ਅਖੌਤੀ ਵਿਰੋਧ ਤੋਂ ਡਰਨ ਵਾਲੇ ਨਹੀਂ।
ਇਹ ਰਾਤ ਦੀ ਜਦੋਂ ਮੇਰੀ ਪੋਸਟ ਪਾਈ ਤੇ ਕੀਤਾ, ਜਰਨਲਿਸਟ ਐਥਿਕਸ ਡਿਮਾਂਡ ਕਿ ਇਹ ਨਿਊਜ਼ ਇਮੀਡੀਏਟਲੀ ਵਿਡਰਾ ਹੋਣੀ ਚਾਹੀਦੀ ਸੀ, ਪਰ ਇਹ ਵਿਡਰਾ ਨਹੀਂ ਹੋਈ।
ਫੁਲਕਾ ਸਾਹਿਬ, ਕਿੰਨੇ ਕੀਤੀ ਫਿਰ? ਕਿਉਂਕਿ ਕੰਗ ਸਾਹਿਬ ਵਿਰੋਧ ਤੇ ਹੋ ਸਕਦਾ, ਵਿਰੋਧ ਹੋ ਸਕਦਾ ਵਲੰਟੀਅਰ ਦਾ, ਤੁਹਾਡੇ ਨਾਲ ਫੋਟੋ ਲਾ
ਕਿਉਂਕਿ ਵਿਰੋਧ ਵੀ ਵੱਡੇ ਪੱਧਰ ਤੇ ਆਪਣੇ ਆਪ ਦੇ ਵਿੱਚ ਹੋਇਆ।
ਨਹੀਂ, ਗੱਲ ਜਿਹੜੀ ਆਈ ਆ ਕਿ ਜੀ ਦੇਖੋ, ਵਿਰੋਧ ਜੋ ਹੋਇਆ, ਜੋ ਵੀ ਹੋਇਆ, ਤੁਹਾਡੇ ਸਾਹਮਣੇ ਆ, ਪਰ ਇੱਥੇ ਗੱਲ ਇਹ ਆ ਕਿ ਮੈਂ ਕੇਜਰੀਵਾਲ ਕੋਲੇ ਭਗਵੰਤ ਮਾਨ ਦੀ ਸ਼ਿਕਾਇਤ ਕੀਤੀ ਹੈ ਤੇ ਵੀ ਮੈਂ ਕੋਈ ਕੀਤੀ ਹੋਈ ਨਹੀਂ, ਗਲਤ ਗੱਲ ਆ।
ਕੇ। ਜੀ ਜੀ ਨਹੀਂ, ਉਹ ਇਹ ਤਾਂ ਗੱਲ ਕਲੀਅਰ ਨਹੀਂ, ਇਹ ਤੇ ਕਲੀਅਰ ਹੋ ਗਿਆ ਮੇਰਾ ਮਤਲਬ, ਪਰ ਕੰਗ ਸਾਹਿਬ ਦਾ ਵਿਰੋਧ ਕਰਦੇ ਨਾਲ ਤੁਹਾਡੀਆਂ ਫੋਟੋਆਂ ਲਾ ਕੇ ਮਤਲਬ
ਉਹ ਅਗਲੇ ਦੀ ਮਰਜ਼ੀ ਆ ਜੀ।
ਨਹੀਂ, ਇਹ ਕਿਹਾ ਜਾਂਦਾ ਨਾ ਕਿ ਕੰਗ ਸਾਹਿਬ ਤੁਹਾਡੇ ਰਿਸ਼ਤੇਦਾਰ ਨੇ ਨੇੜੇ ਦੇ, ਇਸੇ ਕਰਕੇ ਤੁਸੀਂ ਟਿਕਟ ਦਿੱਤੀ ਉਹਨਾਂ ਨੂੰ।
ਦੇਖੋ ਨਾ ਮੇਰੇ ਉਹ ਕਹਿੰਦੇ ਮੇਰੇ ਮਾਮੇ ਦਾ ਪੁੱਤ, ਮੇਰੇ ਮਾਮੇ ਦਾ ਆ ਇੱਥੇ ਆ, ਆ ਰੁੜਕੀ ਪਿੰਡ ਵਿੱਚ
ਕਿਹਦਾ ਪੁੱਤ ਹੈ ਜੀ ਉਹ ਫਿਰ?
ਜੀ।
ਆ, ਮੇਰਾ ਮਾਮਾ ਤਾਂ ਰੁੜਕੀ ਪਿੰਡ ਵਿੱਚ।
ਨਹੀਂ, ਪਰ ਤੁਹਾਡੇ ਨਾਲ ਨਾਮ ਕਿਉਂ ਜੁੜ ਰਿਹਾ ਹੈ ਕੰਗ ਸਾਹਿਬ ਦਾ?
ਮਾਸੀ ਦਾ ਨਹੀਂ ਕਿਤੇ
ਨਾਮ ਜੋੜਦੇ ਆ ਕਿ ਕਿਉਂਕਿ ਅਸੀਂ ਸਾਰੀਆਂ ਮੁਹਿੰਮਾਂ ਇਕੱਠੀਆਂ ਚਲਾਈਆਂ। 19 ਜੋ 2012 ਪਿਛਲੇ ਅਸੈਂਬਲੀ ਇਲੈਕਸ਼ਨ ਦੇ ਵਿੱਚ, ਪਿਛਲੇ ਅਸੈਂਬਲੀ ਇਲੈਕਸ਼ਨ ਦੇ ਵਿੱਚ 800 ਕਿਲੋਮੀਟਰ ਲੰਬਾ ਮਾਰਚ ਮੈਂ ਨਿਕਾਲਿਆ ਸੀ, ਅਸੀਂ ਨਿਕਾਲਿਆ ਸੀ, ਕਹਿਣਾ ਚਾਹੀਦਾ, ਅਸੀਂ ਨਿਕਾਲਿਆ ਸੀ ਨਸ਼ਿਆਂ ਦੇ ਖਿਲਾਫ, ਕਿਸੇ ਪਾਰਟੀ ਦੀ ਮਦਦ ਨਹੀਂ ਸੀ ਕੀਤੀ।
ਜੀ।
800 ਕਿਲੋਮੀਟਰ ਲੰਬਾ ਮਾਰਚ ਨਿਕਾਲਿਆ ਸੀ, ਅੰਮ੍ਰਿਤਸਰ ਤੋਂ ਸ਼ੁਰੂ ਹੋਈ ਸੀ ਤੇ ਲਗਭਗ ਸਾਰਾ ਪੰਜਾਬ ਕਵਰ ਕਰਕੇ ਇੱਥੇ ਆ ਕੇ ਮੈਮੋਰੈਂਡਮ ਦਿੱਤਾ ਸੀ। ਉਹ ਮੇਰਾ ਮਾਰਚ ਕੰਗ ਨੇ ਆਰਗੇਨਾਈਜ਼ ਕੀਤਾ ਸੀ, ਕਿਉਂਕਿ ਅਸੀਂ ਕਾਲਜ 'ਚ ਇਕੱਠੇ ਸੀ, ਉਹ ਕੰਗ ਨੇ ਆਰਗੇਨਾਈਜ਼ ਕੀਤਾ ਸੀ। ਐਸਜੀਪੀਸੀ ਇਲੈਕਸ਼ਨ ਦੇ ਵੇਲੇ ਇੱਕ ਅਸੀਂ ਗਰੁੱਪ ਬਣਾਇਆ ਸੀ ਕਿ ਐਸਜੀਪੀਸੀ ਇਲੈਕਸ਼ਨ 'ਚ 2011 'ਚ ਕਿ ਨਸ਼ੇ ਨਾ ਵੰਡੇ ਜਾਣ। ਐਸਜੀਪੀਸੀ ਇਲੈਕਸ਼ਨ 'ਚ ਤੁਹਾਨੂੰ ਵੀ ਇੱਥੇ ਪਤਾ, ਪ੍ਰੈਸ ਕਾਨਫਰੰਸਾਂ ਕਰਦੇ ਰਹੇ ਆ, ਉਦੋਂ ਵੀ ਉਹ ਕੰਗ ਅੱਗੇ ਸੀ, ਕੰਗ ਨੇ ਆਰਗੇਨਾਈਜ਼ ਕੀਤਾ ਸੀ। ਉਸ ਤੋਂ ਮਗਰੋਂ 2010 ਦੇ ਵਿੱਚ ਇੱਕ ਕਿਸਾਨਾਂ ਨੂੰ ਕਿਸਾਨੀ ਸੁਧਾਰਨ ਵਾਸਤੇ ਅਸੀਂ ਲਹਿਰ ਚਲਾਈ ਸੀ, ਕਿਰਤ ਲਹਿਰ। ਉਹਦੇ 'ਚ ਕਿਸਾਨਾਂ ਦੀ ਆਮਦਨ ਵਧਾਉਣ ਦੇ ਬਾਰੇ ਬੜਾ ਕੁਝ ਕੀਤਾ ਸੀ, ਸੈਲਫ ਹੈਲਪ ਗਰੁੱਪ ਬਣਾਏ, ਕਮਿਊਨਿਟੀ ਫਾਰਮਿੰਗ ਸ਼ੁਰੂ ਕਰਾਈ। ਉਹ ਵੀ ਕੰਗ ਮੈਨੇਜ ਕਰ ਰਿਹਾ ਸੀ ਤੇ ਮੈਂ ਦਿੱਲੀੋਂ ਆ ਕੇ ਗਾਈਡ ਕਰ ਰਿਹਾ ਸੀ।
ਤੁਹਾਡਾ ਮੇਰੇ ਰਿਸ਼ਤੇਦਾਰ ਨਹੀਂ, ਤੁਹਾਡੇ ਸਾਥੀ ਹੈ।
ਨਹੀਂ, ਰਿਸ਼ਤੇਦਾਰੀ ਚਾਰ ਪੁਸ਼ਤਾ ਪੰਜ ਪੁਸ਼ਤਾ ਤਾਂ ਮੇਰੇ ਤੁਹਾਡੇ ਨਾਲ ਵੀ ਨਿਕਲੇ ਹੋਊਗੀ ਤਰਲੋਚਨ ਜੀ,
ਚਲੋ, ਵੈਸੇ ਨਜ਼ਦੀਕੀ ਕਿਹਾ ਜਾ ਸਕਦਾ ਹੈ।
ਹਾਂਜੀ,
ਤਿੰਨ ਚਾਰ ਪੁਸ਼ਤਾ ਤਾਂ ਮੇਰੀ ਤੁਹਾਡੇ ਨਾਲ ਵੀ ਨਿਕਲੀ ਹੋਣੀ ਆ ਰਿਸ਼ਤੇਦਾਰੀ ਹੈ। ਨਾ ਮੇਰੇ ਮਾਮੇ ਦਾ ਪੁੱਤ ਹੈ, ਨਾ ਮੇਰੇ ਪੁੱਤ, ਉਹਦੇ ਨਾਨਕੇ ਬਾਘੇ ਪੁਰਾਣੇ ਆ ਹੈ ਤੇ ਮੇਰੇ ਨਾਨਕੇ ਇੱਥੇ ਰੁੜਕੀ ਆ।
ਨਹੀਂ, ਜੇ ਰਿਸ਼ਤੇਦਾਰ ਹੋਵੇ ਵੀ ਤਾਂ ਵੀ ਕੋਈ ਮਾੜੀ ਗੱਲ ਤੇ ਨਹੀਂ ਜੀ, ਚੰਗਾ ਚੰਗਾ ਬੰਦਾ
ਅੱਛਾ, ਦੂਜੀ ਗੱਲ, ਮੇਰੀ ਗੱਲ ਸੁਣੋ, ਉਹੀ ਮੈਂ ਕਹਾਂ, ਰਿਸ਼ਤੇਦਾਰੀ ਨਾਲ ਰਿਸ਼ਤੇਦਾਰੀ ਦੀ ਗੱਲ ਨਹੀਂ ਹੈ। ਜਿੰਨੀਆਂ ਸੋਸ਼ਲ ਵਰਕ ਦੀਆਂ ਕੰਪੇਨ ਚਲਾਉਂਦਾ ਰਿਹਾ, ਜਦੋਂ ਮੈਂ ਦਿੱਲੀੋਂ ਆਉਂਦਾ ਸੀ ਤੇ ਇੱਥੇ ਪੰਜਾਬ 'ਚੋਂ ਆਰਗੇਨਾਈਜ਼ ਕਰਦਾ ਸੀ
ਸਾਥੀ ਨੇੜੇ ਦਾ।
ਤੇ ਕਿਸਾਨ ਪਾਰਟੀ ਦੇ ਕਿਸਾਨ ਵਿੰਗ ਦਾ ਪ੍ਰਧਾਨ ਸੀ।
ਜੀ।
ਨਾ, ਪਰ ਜਿਹੜੇ ਲੋਕੀ ਅਪੋਜ਼ ਕਰ ਰਹੇ ਸੀ, ਉਹ ਇਹ ਕਰਕੇ ਅਪੋਜ਼ ਕਰ ਰਹੇ ਹੋਣ ਕਿ ਆਪਣਾ ਫੂਲਕਾ ਸਾਹਿਬ ਦਾ ਬੰਦਾ ਹੈ।
ਉਹ ਅਪੋਜ਼ ਕਰਨ ਦਾ ਹੱਲ ਉਹ
ਫੂਲਕਾ ਸਾਹਿਬ, ਇਸ ਨੂੰ ਇਸ ਕਰਕੇ ਕੋਰਿਲੇਟ ਕੀਤਾ ਜਾ ਰਿਹਾ ਹੈ ਕਿ ਵਿਰੋਧ ਹੋਰ ਵੀ ਬਹੁਤ ਜਗ੍ਹਾ ਤੇ ਹੋਇਆ।
ਮੈਂ ਪੁਆਇੰਟ ਕਵਰ
ਉਸ ਰੈਲੀ ਦੇ ਵਿੱਚ ਵਿਰੋਧ ਹੋਇਆ ਤੇ ਉਸ ਨੂੰ ਉਹਨਾਂ ਨੂੰ ਜਿਹੜੇ ਵਿਰੋਧ ਕਰਨ ਵਾਲੇ ਸੀਗੇ ਜਗਦੀਪ ਦੇ ਬੰਦੇ, ਮਤਲਬ ਉਹਨਾਂ ਨੂੰ ਭਗਵੰਤ ਨਾਲ ਰਿਲੇਟ ਕੀਤਾ ਜਾਂਦਾ ਹੈ, ਉਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਸੰਗਰੂਰ ਮਿਲਣ ਦਾ ਟਾਈਮ ਦਿੱਤਾ। ਬਾਕੀ ਹੋਰ ਕਿਸੇ ਤੇ ਵੀ ਵਿਰੋਧ ਕਰਨ ਵਾਲੇ ਨੂੰ ਕਿਸੇ ਨੂੰ ਟਾਈਮ ਨਹੀਂ ਮਿਲਿਆ। ਇਸ ਕਰਕੇ ਕੋਰਿਲੇਟ ਕੀਤਾ ਜਾ ਰਿਹਾ ਹੈ ਕਿ ਉਹ ਭਗਵੰਤ ਦੇ ਵੱਲੋਂ ਆਰਗੇਨਾਈਜ਼।
ਵੀਰ, ਮੈਨੂੰ ਨਹੀਂ ਪਤਾ ਕਿ ਕੋਈ ਕਿਹਨੇ ਟਾਈਮ ਦਿੱਤਾ, ਕੀ ਮਿਲਿਆ, ਮੈਨੂੰ ਨਾ, ਮੈਨੂੰ ਕੋਈ ਪਤਾ ਉਹ ਤੁਸੀਂ ਦਿਖਾਇਆ, ਮੀਡੀਆ ਦਿਖਾਇਆ, ਮੈਂ ਕਿਹਾ ਭਾਈ ਹੋਰ ਜਿੰਨੀਆਂ ਲੈ ਕੇ ਖੜ ਲਓ।
ਤੁਹਾਨੂੰ ਜਾਣਕਾਰੀ ਹੈ ਕਿ ਉਹ ਜਿੰਨੇ ਵੀ ਵਿਰੋਧ ਕਰਨ ਵਾਲੇ ਸੀਗੇ, ਜਿਹੜੇ ਤੁਹਾਡੀਆਂ ਫੋਟੋਆਂ ਲੈ ਕੇ ਖੜੇ ਸੀਗੇ, ਉਹਨਾਂ ਨੂੰ ਸੰਗਰੂਰ ਮੀਟਿੰਗ।
ਜੇ ਅੱਜ ਇਹਨਾਂ ਨੂੰ ਇਹੀ ਲੱਗਦਾ ਕਿ ਕਿਸੇ ਨੂੰ ਇਹ ਲੱਗਦਾ ਜਾਂ ਪੰਜਾਬ ਦੇ ਕਿਸੇ ਬੰਦੇ ਨੂੰ ਇਹ ਲੱਗਦਾ ਕਿ ਫੂਲਕਿਆਂ ਨੇ ਸਾਰੀ ਜ਼ਿੰਦਗੀ ਹੈ ਪੰਜਾਬ ਦੇ ਹਿੱਤਾਂ ਦੀ ਕੰਮ ਕਰਨ ਦੀ ਬਜਾਏ ਪੰਜਾਬ ਦੇ ਖਿਲਾਫ ਕੰਮ ਕੀਤਾ, ਤਾਂ ਲੈ ਕੇ ਖੜੋ ਫੋਟੋਆਂ, ਮੈਨੂੰ ਕੋਈ ਪਰਵਾਹ ਨਹੀਂ।
What was the reaction of Kejriwal? He was sitting along with you.
ਮੈਨੂੰ ਨਹੀਂ ਪਤਾ, ਮੈਂ ਗੱਲ ਹੀ ਨਹੀਂ ਕੀਤੀ, ਮੈਂ ਗੱਲ ਹੀ ਨਹੀਂ ਕੀਤੀ, ਮੈਨੂੰ ਨਹੀਂ ਪਤਾ, ਮੈਨੂੰ ਇਹ ਵੀ ਨਹੀਂ ਪਤਾ ਕਿ ਮਿਲਿਆ।
ਕਹਿ ਰਹੇ ਆ ਨਾ, ਉਸ ਲੈਵਲ ਤੇ ਡਿਸਕਸ ਨਹੀਂ ਹੋਇਆ।
ਮੈਂ ਤੁਹਾਨੂੰ ਇਹ ਕਹਿੰਦਾ,
That's why, sir, ਉਹਨਾਂ ਨੂੰ ਟਾਈਮ ਮਿਲਿਆ ਕੇਜਰੀਵਾਲ ਵੱਲੋਂ।
ਅਰੇ ਵੀਰ ਮੇਰੀ ਗੱਲ ਸੁਣ ਲਓ, ਮੈਨੂੰ ਇਹ ਵੀ ਨਹੀਂ ਪਤਾ ਕੋਈ ਮਿਲਿਆ, ਇਹਦੇ ਬਾਰੇ ਕੋਈ ਗੱਲ ਨਹੀਂ ਹੋਈ। ਭਗਵੰਤ ਤੇ ਮੈਂ ਇਕੱਠੇ ਬੈਠੇ ਰਹੇ ਆ।
ਸਰ, ਤੁਸੀਂ ਕੱਲ੍ਹ ਨਾਲ ਸੀਗੇ, ਸੰਗਰੂਰ ਦੇ ਵਿੱਚ ਮੀਟਿੰਗ ਹੋਈ ਹੈ ਜੀ, ਉਹਨਾਂ ਦੀ ਬਾਘਾ ਪੁਰਾਣਾ ਵਾਲਿਆਂ ਦੀ ਹੀ।
ਆ ਤੇ ਅਸੀਂ ਆਪ ਕੋਈ ਡਿਸਕਸ ਕੀਤਾ, ਜੇ ਮੈਂ ਉਹਦੇ ਨਾਲ ਆ ਤੇ ਇਹਦਾ ਮਤਲਬ ਇਹ ਥੋੜਾ ਮੈਂ ਕਰੂੰਗਾ, ਬਿਲਕੁਲ ਹੀ ਕੋਈ ਗੱਲ ਨਹੀਂ ਹੋਈ ਉਹਦੇ ਬਾਰੇ।
ਚਲੋ ਹੁਣ ਇੱਕ ਗੱਲ ਇਹ ਦੱਸੋ ਫੁਲਕਾ ਜੀ ਕਿ ਮਾਨ ਸਾਹਿਬ ਨੂੰ ਸੁਖਬੀਰ ਦੇ ਅਗੇਂਸਟ ਅਨਾਉਂਸ ਜਿਹੜਾ ਅਨਾਉਂਸ ਕੀਤਾ ਵਿੱਚ, ਉਹ ਮਾਨ ਨੂੰ ਚੀਫ ਮਿਨਿਸਟਰ ਬਣਾਉਣ ਦੀ ਕੋਸ਼ਿਸ਼ ਹੈ ਕਿ ਪੋਲਿਟਿਕਸ ਤੋਂ ਬਾਹਰ ਕੱਢਣਾ?
ਸੁਖਬੀਰ ਨੂੰ ਹਰਾਉਣ ਦੀ ਕੋਸ਼ਿਸ਼ ਆ ਔਰ ਪੂਰਾ ਜ਼ੋਰ ਲਾ ਕੇ, ਪੂਰਾ ਮੋਢੇ ਦੇ ਨਾਲ ਮੋਢਾ ਲਾ ਕੇ ਭਗਵੰਤ ਮਾਨ ਦੇ ਸੁਖਬੀਰ ਨੂੰ ਹਰਾਵਾਂਗੇ।
ਇੱਕ ਫੁਲਕਾ ਸਾਹਿਬ, ਤੁਸੀਂ ਬੜੀ ਐਫਰਟ ਕਰਦੇ ਰਹੇ ਵੀ ਨਵਜੋਤ ਸਿੱਧੂ ਬੜਾ ਵਧੀਆ ਬੰਦਾ, ਜੇ ਪਾਰਟੀ ਚ ਆ ਜੇ ਤੇ ਫਾਇਦਾ ਹੋਊਗਾ। ਨਾਕਾਮੀ ਕਿੱਥੇ ਰਹੀ? ਮਤਲਬ ਕਾਂਗਰਸ ਕਿਉਂ?
ਮੈਨੂੰ ਨਹੀਂ ਪਤਾ ਵੀਰ, ਮੈਂ ਤੁਹਾਨੂੰ ਪਿਛਲੀ ਵਾਰ ਵੀ ਕਿਹਾ ਸੀ ਕਿ ਮੈਂ ਨੈਗੋਸ਼ੀਏਸ਼ਨ ਚ ਇਨਵੋਲਵ ਨਹੀਂ ਸੀ।
ਕੰਵਰ ਸੰਧੂ ਸਾਹਿਬ ਵੀ ਕੋਸ਼ਿਸ਼ ਕਰਦੇ ਰਹੇ।
ਮੈਂ ਚਾਹੁੰਦਾ ਸੀ ਤੇ ਪਰ ਮੈਂ ਨੈਗੋਸ਼ੀਏਸ਼ਨ ਚ ਇਨਵੋਲਵ ਨਹੀਂ ਸੀ। ਗੱਲਬਾਤ ਵਿੱਚ ਨੈਗੋਸ਼ੀਏਟ ਕਰ ਮੈਂ
ਸੰਧੂ ਸਾਹਿਬ ਦੱਸੋ।
ਨਹੀਂ, ਗੱਲਬਾਤ ਜ਼ਰੂਰ ਹੋਈ,
ਗੱਲਬਾਤ ਦੇ ਵਿੱਚ ਮੈਂ ਇਨਵੋਲਵ ਨਹੀਂ ਸੀ।
ਗੱਲਬਾਤ ਜ਼ਰੂਰ ਹੋਈ ਆ, ਕਈ ਲੈਵਲਸ ਤੇ ਗੱਲਬਾਤ ਹੋਈ ਆ। ਉਹ ਕਈ ਕਾਰਨਾਂ ਕਰਕੇ ਸਿਰੇ ਨਹੀਂ ਚੜ੍ਹ ਸਕੀ। ਆਫਟਰ ਆਲ ਹਰ ਬੰਦੇ ਦੀਆਂ ਜਿਹੜੀਆਂ ਕੋਈ ਐਕਸਪੈਕਟੇਸ਼ਨ ਹੁੰਦੀਆਂ ਵਾ, ਕਿਉਂਕਿ ਸਾਡੇ ਪਾਰਟੀ ਦੇ ਵਿੱਚ ਜੇ ਕੋਈ ਪਾਰਟੀ ਦੇ ਵਿੱਚ ਆਉਣਾ ਚਾਹੁੰਦਾ ਵਾ ਤੇ ਉਹ ਅਨਕੰਡੀਸ਼ਨਲੀ ਆਉਂਦਾ ਵਾ। ਸੋ ਉਹਨਾਂ ਮਸਲਿਆਂ ਦੇ ਉੱਤੇ ਕੋਈ ਗੱਲ ਸਿਰੇ ਨਹੀਂ ਚੜ੍ਹੀ।
ਸੰਧੂ ਸਾਹਿਬ, ਇਹਦੇ ਨਾਲ ਹੀ ਜੋੜ ਲੈਂਦੇ ਆ ਵੀ ਇੱਕ ਪਾਸੇ ਜਦੋਂ ਬੈਂਸ ਭਰਾਵਾਂ ਨੂੰ ਪਾਰਟੀ ਅਲਾਇੰਸ ਕਰਦੀ ਹੈ ਤੇ ਉਦੋਂ ਕਹਿੰਦੇ ਵੀ ਸੰਵਿਧਾਨਕ ਤੌਰ ਤੇ ਕੋਈ ਬੰਦਸ਼ ਨਹੀਂ ਕਰ ਸਕਦੇ। ਜਦੋਂ ਜਗਮੀਤ ਬਰਾੜ ਨੂੰ ਕੀਤਾ ਜਾਂਦਾ ਤੇ ਇੱਥੇ ਬਕਾਇਦਾ ਮੇਨ ਲੀਡਰ ਸੰਜੇ ਸਿੰਘ ਜੀ, ਭਗਵੰਤ ਜੀ ਇਹ ਕਹਿੰਦੇ ਵੀ ਸਾਡਾ ਸੰਵਿਧਾਨ ਅਲਾਉ ਨਹੀਂ ਕਰਦਾ, ਸਿਆਸੀ ਆਧਾਰ ਤੇ ਨਹੀਂ ਬਰਾੜ ਸਾਹਿਬ ਨਾਲ ਕੀਤਾ ਸਾਂਝ, ਅਸੀਂ ਤੇ ਭਾਈ ਮੁੱਦਿਆਂ ਦੇ ਆਧਾਰ ਤੇ। ਮਤਲਬ ਇਹ ਦੋਗਲੀ ਨੀਤੀ ਕਿਉਂ?
ਈਵਨ ਮਨਪ੍ਰੀਤ ਸਿੰਘ ਬਾਦਲ ਵੇਲੇ ਵੀ ਗੱਲ।
ਇਹ ਦੋਗਲੀ ਨਹੀਂ, ਇਹ ਵੀ ਮੁੱਦਿਆਂ ਦੇ ਆਧਾਰ ਤੇ ਹੀ ਆ। ਦੇਖੋ, ਬੈਂਸ ਭਰਾ ਜਿਹੜੇ ਆ, ਉਹ ਵੀ ਜਿਹੜੇ ਆ ਬਾਦਲਾਂ ਦੇ ਖਿਲਾਫ ਲੜਦੇ ਰਹੇ ਆ, ਉਹ ਵੀ ਰਵਾਇਤੀ ਪਾਰਟੀਆਂ ਦੇ ਖਿਲਾਫ ਲੜਦੇ ਰਹੇ।
ਨਹੀਂ, ਇਹ ਕੰਡੀਸ਼ਨ ਹੈ ਜੀ, 6 ਸੀਟਾਂ ਦਿੱਤੀਆਂ ਜੀ। ਜਗਮੀਤ ਬਰਾੜ ਕਿਹੜਾ ਮਿੱਤਰ ਹੈ ਜੀ, ਉਹ ਵੀ ਲੜ ਹੀ ਰਿਹਾ।
ਕਾਂਗਰਸ ਵੀ ਲੜਦੀ
ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਸੰਵਿਧਾਨ ਦੇ ਨਾਲ ਹੀ ਸਮਝੌਤਾ ਕੀਤਾ?
ਨਹੀਂ, ਬਿਲਕੁਲ ਜੀ, ਗਲਤ ਗੱਲ ਆ। ਕੋਈ ਸੰਵਿਧਾਨ ਦੇ ਨਾਲ ਸਮਝੌਤੇ ਦੀ ਬਿਲਕੁਲ ਕੋਈ ਗੱਲ ਨਹੀਂ।
ਕਿਵੇਂ ਕੀਤਾ ਜੀ? ਅਲਾਇੰਸ ਤੇ ਕਰ ਹੀ ਨਹੀਂ ਸਕਦੀ ਆਪ ਜਿਵੇਂ।
ਜਦੋਂ ਅਲਾਇੰਸ ਕਿਹਾ, ਸੰਵਿਧਾਨ ਦੇ ਵਿੱਚ ਹੈਗੇ ਨਹੀਂ ਸਾਡੇ।
ਇਹ ਪਾਰਟੀ ਦਾ ਆਪਣਾ ਡਿਸੀਜਨ ਹੁੰਦਾ।
ਸਾਡਾ ਮਸਲਾ ਬੜਾ ਕਲੀਅਰ ਹੈ ਕਿ ਅਸੀਂ ਪੰਜਾਬ 'ਚ ਅਸੀਂ ਚੇਂਜ ਚਾਹੁੰਦੇ ਹਾਂ ਔਰ ਜਿੰਨੀਆਂ ਫੋਰਸਸ ਜਿਹੜੀਆਂ ਸਾਡੇ ਵਿਚਾਰਧਾਰਾ ਨਾਲ ਐਗਰੀ ਕਰਦੀਆਂ ਵਾ, ਜਿਹੜੀਆਂ ਇਹ ਚੇਂਜ ਚਾਹੁੰਦੀਆਂ ਵਾ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਔਰ ਉਹਨਾਂ ਨਾਲ ਅਸੀਂ
ਪਾਰਟੀ ਸੰਵਿਧਾਨ ਮੁਤਾਬਕ ਚੱਲਦੀ ਹੈ। ਤੁਸੀਂ ਤਾਂ ਬੜੇ ਸੀਨੀਅਰ ਵਕੀਲ
ਨਾਲੇ
ਪਾਰਟੀ ਨੇ ਕਰਨਾ।
ਜਿਹੜੀ ਪਾਰਟੀ ਦੀ ਟੌਪ ਡਿਸੀਜਨ ਆਪ ਸੈਕਟਰੀ ਸਾਹਿਬ ਨੇ ਇਹ ਦੱਸਣਗੇ ਤੁਹਾਨੂੰ। ਸੈਕਟਰੀ ਸਾਹਿਬ ਦੱਸਣਗੇ ਨਾ ਜੀ।
ਆ ਕਹਿੰਦੇ ਇਹਨਾਂ ਦਾ ਕਾਫੀ ਹੱਥ
ਪਾਰਟੀ ਦੀ ਟੌਪ ਡਿਸੀਜਨ ਮੇਕਿੰਗ ਬਾਡੀ।
ਬੇੜੀਆਂ ਖੰਨੇ
ਸਾਡੀ ਹੈ, ਪੋਲੀਟੀਕਲ ਅਫੇਅਰ ਕਮੇਟੀ ਹੈ।
ਹਾਂਜੀ।
ਪੋਲੀਟੀਕਲ ਅਫੇਅਰ ਕਮੇਟੀ ਦੀ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਹੈਗੀ ਹੈ ਡਿਸੀਜਨ ਜਿਹੜਾ ਹੈਗਾ ਉਹ
ਉਹ ਡਿਸਾਈਡ ਕਰ ਸਕਦੀ ਲੈ ਸਕਦੀ ਹੈ।
ਮਤਲਬ ਇਹ ਸੰਵਿਧਾਨ ਅਮੈਂਡ
ਪਾਰਟੀ ਦੇ ਹਿੱਤ ਵਿੱਚ।
ਨਹੀਂ, ਅਮੈਂਡਮੈਂਟ ਹੋ ਗਈ।
ਸੰਵਿਧਾਨ ਦੇ ਵਿੱਚ ਐਸਾ ਕੁਝ ਨਹੀਂ ਸੀਗਾ, ਮਤਲਬ ਸੰਵਿਧਾਨ ਦੇ ਵਿੱਚ ਦੇ PAC decide ਕਰ ਸਕਦੀ ਹੈ ਕਿਸੇ ਵੀ ਲਾਈਨ।
PAC ਦਾ decision।
ਨਹੀਂ, ਇਹਦਾ ਮਤਲਬ ਜਦੋਂ ਜਗਬੀਰ ਬਰਾੜ ਨੂੰ ਤੁਸੀਂ ਗੱਠਜੋੜ ਕੀਤਾ, ਉਦੋਂ ਮਿਸਗਾਈਡ ਕੀਤਾ ਤੁਸੀਂ ਵੀ ਸੰਵਿਧਾਨਕ ਤੌਰ ਤੇ ਅਸੀਂ ਨਹੀਂ ਕਰ ਸਕਦੇ ਸਿਆਸੀ ਗੱਠਜੋੜ?
ਨਹੀਂ, ਉਹ ਆਪਸ ਦੇ ਵਿੱਚ ਆਪਸ ਅਰੇਂਜਮੈਂਟ ਸੀਗੀ। ਜਗਮੀਤ ਬਰਾੜ ਤੇ ਕੋਈ ਹੋਰ ਵੀ ਡਿਵੈਲਪਮੈਂਟਸ ਹੋ ਰਹੀਆਂ, ਤੁਹਾਨੂੰ ਪਤਾ ਲੱਗ ਜੂਗਾ। ਸੋ ਇਹ ਸਾਰੀਆਂ ਜਿਹੜੀਆਂ ਵਾ, ਇਹ ਸਾਰੀਆਂ
ਹਾਂ, ਇਹ ਜਿੱਥੇ ਆਓ।
ਸਰ, ਤੁਸੀਂ ਤਾਂ
ਇਹ ਸਾਰੀਆਂ ਗੱਲਬਾਤ ਤੁਸੀਂ ਪਤਾ ਕਰ ਲਓ ਕਿ ਐਗਜ਼ੈਕਟਲੀ ਅੱਜ ਸਵੇਰ ਦੀ ਕੀ ਡਿਵੈਲਪਮੈਂਟਸ ਹੈ, ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜੂਗਾ। ਸੋ ਇਹ ਆਨਗੋਇੰਗ ਸਿਚੁਏਸ਼ਨ ਹੈ।
ਅੱਛਾ, ਬੈਂਸ ਭਰਾਵਾਂ ਦੇ
ਬਾਦਲ ਸਾਹਿਬ ਵਿਰੁੱਧ ਲੜਾ ਰਹੇ?
ਨਹੀਂ, ਆਨਗੋਇੰਗ ਸਿਚੁਏਸ਼ਨ ਹੈ, ਆਨਗੋਇੰਗ ਸਿਚੁਏਸ਼ਨ ਹੈ। ਇਹਦੇ ਚ ਜਿਹੜੇ ਵੀ ਬਾਦਲਾਂ ਦੇ ਖਿਲਾਫ ਜਿਹੜੇ ਰਵਾਇਤੀ ਪਾਰਟੀਆਂ ਵਾ, ਅਮਰਿੰਦਰ ਸਿੰਘ ਕਾਂਗਰਸ ਦੇ ਖਿਲਾਫ ਜਿਹੜੀਆਂ ਫੋਰਸਿਸ ਆ, ਅਸੀਂ ਚਾਹੁੰਦੇ ਹਾਂ ਵੀ ਜੇ ਆਪਾਂ ਚੇਂਜ ਚਾਹੁੰਦੇ ਹਾਂ ਤੇ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ
ਇੱਕ ਆਮ ਪ੍ਰਭਾਵ ਇਹ ਹੈ ਵੀ ਆਮ ਆਦਮੀ ਪਾਰਟੀ ਦਾ ਆਧਾਰ ਕਾਫੀ ਖੁਰ ਗਿਆ ਤੇ ਹੁਣ ਉਹਨਾਂ ਨੂੰ ਲੱਗਦਾ ਵੀ ਸੰਵਿਧਾਨ ਸੰਵਿਧੂਨ ਤੋਂ ਅੱਖਾਂ ਮੀਟ ਕੇ, ਅਸੂਲਾਂ ਨੂੰ ਸਾਈਡ ਤੇ ਛੱਡ ਕੇ ਤੇ
ਤਰਲੋਚਨ ਜੀ, ਮੈਨੂੰ ਲੱਗਦਾ ਤੁਸੀਂ ਥੋੜਾ ਜਿਹਾ ਅਕਾਲੀਆਂ ਨੂੰ ਜ਼ਿਆਦਾ ਮਿਲ ਰਹੇ ਹੋ। ਪਹਿਲਾਂ ਤਾਂ ਸਾਡੇ ਹੁੰਦੇ ਸੀ।
ਮਿਲਦੇ ਹੀ ਨਹੀਂ, ਇਹ ਬੜੀ ਟਰਾਈ ਕਰ।